ਲਹਿਰਾ ਮੁਹੱਬਤ ਫਾਟਕ, ਜਿਹੜਾ ਕਿ ਇੱਥੋਂ ਠੀਕ ਚਾਰ ਕਿਲੋਮੀਟਰ ਤੇ ਟੋਲ ਹੈ, ਉਹ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ? ਤੁਸੀਂ ਲੰਬੀ ਕਤਾਰ ਦੇਖ ਸਕਦੇ ਹੋ। ਰੋਜ਼ ਆਪਾਂ ਇੱਥੋਂ ਲਾਈਵ ਹੁੰਨੇ ਆ, ਤਕਰੀਬਨ ਰੋਜ਼ ਹੀ ਇੱਥੇ ਫਾਟਕ ਲੱਗਦਾ। ਤੇ ਆ ਤੁਸੀਂ ਲਾਈਨਾਂ ਦੇਖ ਸਕਦੇ ਹੋ, ਤਿੰਨ ਤਿੰਨ ਲਾਈਨਾਂ ਲੱਗੀਆਂ, ਲੰਬੀ ਲਾਈਨ ਦੇਖ ਸਕਦੇ ਹੋ ਤੁਸੀਂ, ਤੇ ਇਧਰੋਂ ਲੰਬੀ ਲਾਈਨ ਹੈ, ਇਧਰਲੇ ਪਾਸੇ ਨੂੰ ਦੇਖ ਸਕਦੇ ਹੋ ਕਿੱਥੋਂ ਤੱਕ ਲਾਈਨ ਹੈ। ਤੇ ਉਹ ਬੱਸਾਂ ਮਗਰ ਖੜੀਆਂ, ਇਹਨਾਂ ਦੇ ਜਿਹੜੇ ਟਾਈਮ ਮਿਸ ਵੀ ਹੋਣੇ ਆ। ਉਹ ਸਾਹਮਣੇ ਬੱਸ ਖੜੀ ਆ, ਦੇਖੋ, ਇਹ ਬੱਸ ਦਾ ਵੀ ਟਾਈਮ ਮਿਸ ਹੋਣਾ। ਤੇ ਆਪਾਂ ਰੋਜ਼ ਹੀ ਇਸ ਵਿਸ਼ੇ ਤੇ ਗੱਲ ਕਰਦੇ ਆ ਜਦੋਂ ਵੀ ਇੱਥੋਂ ਲੰਘਦੇ ਆ। ਇਹ ਲਹਿਰਾ ਮੁਹੱਬਤ ਦਾ ਫਾਟਕ ਹੈ ਤੇ ਆਪਾਂ ਇੱਕੋ ਹੀ ਗੱਲ ਕਰਦੇ ਹਾਂ ਵੀ ਇਹ ਫਾਟਕ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਤੇ ਜਾਂ ਫਿਰ ਅੱਗੇ ਟੋਲ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਭਰਾਵਾਂ ਦਾ ਇਹੀ ਕਹਿਣਾ ਕਿ ਇਹ ਫਾਟਕ ਦੇ ਉੱਪਰ ਪੁਲ ਬਣਨਾ ਚਾਹੀਦਾ ਤੇ ਜਾਂ ਫਿਰ ਟੋਲ ਪਲਾਜ਼ਾ ਚੱਕਿਆ ਜਾਣਾ ਚਾਹੀਦਾ। ਹੁਣ ਜਿਹੜੀ ਤੁਹਾਡੇ ਅੱਗੇ ਬੇਨਤੀ ਹੈ ਭਰਾਵੋ, ਬੋਲੋ ਜੇ ਬੋਲ ਸਕਦੇ ਹੋ ਤਾਂ। ਜੇ ਬੋਲ ਨਹੀਂ ਸਕਦੇ ਤਾਂ ਜਿਹੜੇ ਭਰਾ ਬੋਲਦੇ ਆ ਉਹਨਾਂ ਦੀਆਂ ਵੀਡੀਓ ਸ਼ੇਅਰ ਕਰ ਲਿਆ ਕਰੋ। ਆ ਹੁਣ ਇੱਥੇ ਟ੍ਰੈਫਿਕ ਇੰਨਾ ਕੁ, ਦੂਜੇ ਪਾਸੇ ਵੀ ਤੁਹਾਨੂੰ ਦਿਖਾ ਦਈਏ। ਆ ਹੁਣ ਫਾਟਕ ਖੁੱਲਿਆ ਤੇ ਇੱਥੇ ਇੰਨਾ ਕੁ ਟ੍ਰੈਫਿਕ ਜਾਮ ਹੁੰਦਾ। ਦੇਖੋ, ਆਹ ਬੱਸ ਦਾ ਵੀ ਟਾਈਮ ਮਿਸ ਹੋਣਾ, ਜਿਹੜੀ ਮੂਹਰੇ ਗਈ ਉਹਦਾ ਵੀ ਟਾਈਮ ਮਿਸ ਹੋਣਾ, ਕਿਉਂਕਿ ਇਹਨਾਂ ਨੂੰ ਦਸ ਦਸ ਪੰਦਰਾਂ ਪੰਦਰਾਂ ਮਿੰਟ ਖੜਿਆਂ ਨੂੰ ਹੋ ਗਏ। ਇਧਰ ਟ੍ਰੈਫਿਕ ਦੇਖ ਸਕਦੇ ਹੋ, ਐਂਬੂਲੈਂਸਾਂ ਵਿੱਚ ਫਸੀਆਂ ਹੁੰਦੀਆਂ, ਉਹ ਸਾਹਮਣੇ ਦੋ ਬੱਸਾਂ ਆਉਂਦੀਆਂ ਬਿਲਕੁਲ, ਇਹ ਦੇਖ ਸਕਦੇ ਹੋ, ਦੋ ਬੱਸਾਂ ਜਾਂਦੀਆਂ, ਇਹਨਾਂ ਦੇ ਟਾਈਮ ਮਿਸ ਹੋਣੇ ਆ। ਉਹ ਦੋ ਮਗਰ ਹੋਰ ਆਉਂਦੀਆਂ, ਚਾਰ ਬੱਸਾਂ ਹੋ ਗਈਆਂ ਤੇ ਹੋਰ ਵੀ ਹੋ ਸਕਦਾ ਕਿ ਇੱਕ ਦੋ ਬੱਸਾਂ ਹੋਣ। ਇਹਨਾਂ ਬੱਸਾਂ ਦੇ ਆਹ ਦੇਖੋ, ਆਹ ਪੰਜਵੀਂ ਬੱਸ ਆ ਗਈ ਹੈ। ਇਹਨਾਂ ਬੱਸਾਂ ਦੇ ਟਾਈਮ ਮਿਸ ਹੋਣੇ ਹੀ ਹੋਣੇ ਆ। ਤੇ ਫਿਰ ਜੇ ਇਹ ਮਗਰ ਇੱਥੋਂ ਚਾਰ ਕਿਲੋਮੀਟਰ ਟੋਲ ਦੇ ਕੇ ਆਏ ਆ, ਫਿਰ ਉਹ ਟੋਲ ਕਾਹਦਾ? ਸਰਕਾਰ ਨੂੰ ਵੀ ਪੁੱਛਣਾ ਚਾਹੁੰਦੇ ਆ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਲੋਕਾਂ ਦੇ ਤੁਸੀਂ ਜਿਹੜਾ ਹੈਗਾ ਜੇਬਾਂ ਕੱਟਣ ਲੱਗੇ ਹੋਏ ਹੋ, ਪਰ ਉਹਨਾਂ ਦੀ ਆਮਦਨ ਦਾ ਸਾਧਨ ਕੋਈ ਨਹੀਂ, ਚਾਹੇ ਉਹ ਸਰਕਾਰੀ ਬੱਸਾਂ ਚਾਹੇ ਪ੍ਰਾਈਵੇਟ। ਅੱਜ ਕੱਲ੍ਹ ਤਾਂ ਸਾਰੀਆਂ ਹੀ ਪ੍ਰਾਈਵੇਟ ਹੈ ਕਿਉਂਕਿ ਠੇਕੇ ਤੇ ਚੱਲਦੀਆਂ। ਤੇ ਉਹਨਾਂ ਨੇ ਜਿਹੜੇ ਭਰਾਵਾਂ ਨੇ ਬੱਸਾਂ ਇਹ ਠੇਕੇ ਤੇ ਲੈ ਕੇ ਚਲਾ ਰੱਖੀਆਂ, ਉਹਨਾਂ ਨੇ ਠੇਕਾ ਵੀ ਭਰਨਾ, ਤੇ ਜੇ ਉਹਨਾਂ ਦੇ ਟਾਈਮ ਮਿਸ ਹੋਣਗੇ ਤਾਂ ਉਹ ਕਿੱਥੋਂ ਜਿਹੜਾ ਆਪਣਾ ਜਿਹੜਾ ਖਰਚਾ ਪੂਰਾ ਕਰਨਗੇ? ਆ ਤੁਸੀਂ ਦੇਖ ਸਕਦੇ ਹੋ ਕਿੰਨਾ ਟ੍ਰੈਫਿਕ ਹੈ।
ਤੇ ਮੈਂ ਇਹੀ ਕਹਿਣਾ ਵੀ ਸਾਡੇ ਚਾਹੇ ਉਹ ਸੈਂਟਰ ਸਰਕਾਰ ਹੋ ਜਾਂਦੀ ਹੈ, ਆਹ ਦੇਖੋ ਮਗਰ ਹੋਰ ਵੀ ਹੋਣੀਆਂ, ਪੰਜਵੀਂ ਛੇਵੀਂ ਬੱਸ ਲੰਘ ਗਈ। ਇਹ ਸਾਰੀਆਂ ਬੱਸਾਂ ਦੇ ਟਾਈਮ ਮਿਸ ਹੋਣੇ ਆ। ਤੇ ਸਰਕਾਰਾਂ ਨੂੰ, ਐਮਐਲਏ ਨੂੰ, ਜਿਵੇਂ ਕੱਲ ਵੀ ਇੱਕ ਭਰਾ ਖੜਾ ਟੋਲ ਦੇ ਉੱਤੇ ਐਮਐਲਏ ਨੂੰ ਗਾਲਾਂ ਕੱਢ ਰਿਹਾ ਸੀਗਾ, ਤੇ ਮੈਨੂੰ ਲੱਗਦਾ ਕਿ ਗਾਲਾਂ ਦੇ ਲਾਇਕ ਤੇ ਛਿੱਤਰਾਂ ਦੇ ਲਾਇਕ ਹੀ ਆ, ਕਿਉਂਕਿ ਇਹਨਾਂ ਨੇ ਕੋਈ ਸਿੱਧਾ ਕੰਮ ਕਰਨਾ ਨਹੀਂ। ਸਾਡੇ ਵਰਗੇ ਜਿਹੜੇ ਭਰਾ ਹੈਗੇ ਜਾਂ ਸਾਡੀਆਂ ਜਥੇਬੰਦੀਆਂ, ਉਹ ਸਾਰੀ ਕਮਾਈ ਕਰਕੇ ਇਹਨਾਂ ਦੀ ਜੇਬ 'ਚ ਪਾ ਦਿੰਦੇ ਆ ਤੇ ਫਿਰ ਇਹ ਆਪਣੀ ਮਰਜ਼ੀ ਦੇ ਨਾਲ ਤੁਹਾਨੂੰ ਦਿੰਦੇ ਆ, ਕਿਉਂਕਿ ਸਾਡੀਆਂ ਜਥੇਬੰਦੀਆਂ ਆਪਦੀ ਜਗ੍ਹਾ ਤੇ ਸਹੀ ਹੈ। ਉਹ ਕਹਿ ਦਿੰਦੇ ਆ ਵੀ ਨਹੀਂ, ਜਿਹੜਾ ਇਸ ਕੁਰਸੀ ਤੇ ਬੈਠ ਗਿਆ ਉਹ ਬੇਈਮਾਨ ਹੀ ਆ। ਸਹੀ ਹੈ ਤੁਹਾਡੀ ਗੱਲ, ਪਰ ਸਾਨੂੰ ਇਮਾਨਦਾਰ ਬੰਦੇ ਕੱਢਣੇ ਪੈਣੇ ਆ। ਜੇਕਰ ਤੁਸੀਂ ਲੋਕਾਂ ਨੂੰ ਜੇ ਸਹੀ ਰਸਤੇ ਤੇ ਲੈ ਕੇ ਜਾਣਾ ਹੈ, ਜੇਕਰ ਲੋਕਾਂ ਨੂੰ ਚੰਗਾ ਭਵਿੱਖ ਦੇਣਾ ਹੈ।